ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸੂਟ ਦੀ ਤਰਪਾਈ ਬਾਰੇ, ਘੇਰੇ ਤੇ ਚਾਕ ਦੀ ਤਰਪਾਈ ਬਾਰੇ ਗੱਲ ਕਰਾਂਗੇ। ਤੇ ਬਹੁਤ ਵੀਡੀਓ ਵਿੱਚ ਆਪਾਂ ਨੇ ਦੇਖਿਆ ਵੀ ਹੁਣ ਅਕਸਰ ਆਪਾਂ ਡੇਲੀ ਰੂਟੀਨ 'ਚ ਵੀ ਦੇਖਦੇ ਹਾਂ ਕਿ ਆਪਣੇ ਲੇਡੀਜ਼ ਦੇ ਜੋ ਸੂਟਾਂ ਦੇ ਚਾਕ ਹੁੰਦੇ ਨੇ, ਇਹ ਵਾਲੀ ਚੀਜ਼ ਤੋਂ ਨਾ ਉੱਧੜ ਜਾਂਦੇ ਨੇ ਬਹੁਤ ਛੇਤੀ। ਜੇ ਇੱਥੇ ਸਪੇਸ ਰਹਿ ਜਾਂਦੀ, ਆਪਾਂ ਇੱਥੋਂ ਤਰਪਾਈ ਨਹੀਂ ਕਰਦੇ ਹੈਗੇ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਇਹ ਚੀਜ਼ ਵਿੱਚੋਂ ਆਪਣਾ ਜੋ ਕੱਪੜਾ ਵੀ ਨਿਕਲ ਜਾਂਦਾ ਨਾ ਸੂਟ ਦੇ ਵਿੱਚ, ਜੋ ਆਪਾਂ ਫੋਲਡ ਕੀਤਾ ਹੁੰਦਾ। ਅਤੇ ਇਹ ਜ਼ਰੂਰੀ ਹੁੰਦਾ ਜੀ ਇੱਥੋਂ ਬੰਦ ਕਰਨਾ, ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਇਹਦੇ ਨਾਲ, ਕਿਉਂਕਿ ਆਪਣਾ ਸਾਰਾ ਸੂਟ ਜੋ ਤਰਪਾਈ 'ਤੇ ਡਿਪੈਂਡ ਹੁੰਦਾ ਵਾ। ਜੇ ਆਪਣੇ ਸੂਟ ਦੀ ਤਰਪਾਈ ਨਹੀਂ ਵਧੀਆ ਹੋਊਗੀ ਤਾਂ ਆਪਣੇ ਸੂਟ ਦੀ ਲੁੱਕ ਆ ਉਹ ਵੀ ਨਹੀਂ ਵਧੀਆ ਬਣਨੀ ਹੈਗੀ। ਅਤੇ ਜਿੰਨੀ ਹੋ ਸਕੇ ਬਰੀਕ ਤੋਂ ਬਰੀਕ ਤਰਪਾਈ ਕਰਨੀ ਜ਼ਰੂਰੀ ਹੁੰਦੀ ਹੈ, ਤਾਂ ਕਿ ਜੋ ਆਪਣੇ ਨਾ ਕਿ ਧਾਗਾ ਸੂਟ ਆਪਣਾ ਸੂਟ ਦੇ ਉੱਪਰ ਨਾ ਦਿਖੇ। ਅਤੇ ਮੈਨੇ ਇਸ ਵੀਡੀਓ ਵਿੱਚ ਤੁਹਾਨੂੰ ਇਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਖੁਦ ਮੈਨੇ ਮਤਲਬ ਸੂਟ ਤਰਪਾਈ ਕਰ ਕੀਤਾ ਵਾ। ਵੈਸੇ ਬਹੁਤ ਜ਼ਿਆਦਾ ਮੈਂ ਖੁਦ ਆਪ ਹੀ ਤਰਪਾਈ ਕਰਦੀ ਹਾਂ ਸੂਟ, ਅਤੇ ਮੈਂ ਵੈਸੇ ਇਹ ਚੀਜ਼ ਦੀ ਜ਼ਿਆਦਾ ਗੌਰ ਰੱਖਦੀ ਹਾਂ ਕਿ ਇਹ ਵਾਲੀ ਚੀਜ਼ ਤੋਂ ਜੋ ਆਪਣੇ ਸੂਟ ਨੇ ਅਕਸਰ ਉੱਧੜ ਜਾਂਦੇ ਨੇ, ਕਿ ਇਹ ਆਪਾਂ ਨੂੰ ਹੈ ਨਾ ਕਿ ਕੋਈ ਮੁਸ਼ਕਿਲ ਇੱਦਾਂ ਦੀ ਦਿੱਕਤ ਨਾ ਆਵੇ, ਕਿਉਂਕਿ ਜ਼ਿਆਦਾ ਲੇਡੀਜ਼ ਨੂੰ ਤਰਪਾਈ ਦਾ ਜ਼ਿਆਦਾ ਹੁੰਦਾ ਵਾ ਕਿ ਆਪਣੇ ਸੂਟ ਦੀ ਤਰਪਾਈ ਜ਼ਿਆਦਾ ਤੋਂ ਜ਼ਿਆਦਾ ਵਧੀਆ ਕੀਤੀ ਹੋਵੇ, ਕਿਉਂਕਿ ਫਿਨਿਸ਼ਿੰਗ ਵੀ ਆਉਂਦੀ ਹੈ ਅਤੇ ਆਪਣਾ ਜੋ ਕੰਮ ਵਧੀਆ ਹੁੰਦਾ ਅਤੇ ਦੂਜੇ ਨੂੰ ਵੀ ਆਪਣਾ ਕੰਮ ਜੋ ਪਸੰਦ ਆਉਂਦਾ। ਬਸ ਇਹ ਚੀਜ਼ ਦੀ ਗੌਰ ਰੱਖਿਆ ਕਰੋ ਕਿ ਜੋ ਇਹ ਵਾਲੀ ਚੀਜ਼ ਹੁੰਦੀ ਆ, ਆਪਣੇ ਚਾਕ ਫੋਲਡ ਕਰਦੇ ਹਾਂ ਜਿੱਥੋਂ ਆਪਾਂ, ਉੱਥੋਂ ਤਰਪਾਈ ਜ਼ਰੂਰ ਕਰਿਆ ਕਰੋ ਜੀ। ਜਿੰਨੀ ਹੋ ਸਕਦੀ ਹੈ ਬਰੀਕ ਤੋਂ ਬਰੀਕ ਕਰਿਆ ਕਰੋ, ਕਿ ਤਾਂ ਕਿ ਜੋ ਆਪਣੇ ਸੂਟ ਦਾ ਨਾ ਧਾਗੇ ਦੇ ਨਾਲ ਵਿੱਚ ਦਿਖੇ ਨਾ ਕਿ ਆਪਾਂ ਨੇ ਤਾਂ ਇੱਥੇ ਤਰਪਾਈ ਕਿੱਦਾਂ ਕੀਤੀ ਆ। ਇਹ ਚੀਜ਼ ਜ਼ਰੂਰੀ ਹੁੰਦੀ ਹੈ ਜੀ, ਇਹ ਮੇਨ ਚੀਜ਼ ਹੈ ਆਪਣੀ। ਇੱਥੋਂ ਹੀ ਆਪਾਂ ਨੂੰ ਇਹ ਦਿੱਕਤ ਆਉਂਦੀ ਹੈ ਚਾਕ ਫਟਣ ਦੀ, ਉੱਧੜਨ ਦੀ, ਕਿਉਂਕਿ ਇੱਥੇ ਆਪਾਂ ਇਹ ਚੀਜ਼ ਛੱਡ ਦਿੰਦੇ ਹਾਂ, ਸਪੇਸ ਪੈ ਜਾਂਦੀ ਹੈ ਇੱਥੇ ਅਤੇ ਥੋੜ੍ਹੀ ਜਗ੍ਹਾ ਵੀ ਖਾਲੀ ਰਹਿ ਜਾਂਦੀ ਆ। ਜੇ ਆਪਾਂ ਜੇ ਇਹ ਚੀਜ਼ ਜਮਾਂ ਹੀ ਬੰਦ ਕਰ ਦਾਂਗੇ ਤਰਪਾਈ ਕਰਨ ਵੇਲੇ ਅਤੇ ਤਰਪਾਈ ਆਪਾਂ ਪ੍ਰੋਪਰ ਖੁੰਝੇ ਤੋਂ ਸਟਾਰਟ ਕਰਾਂਗੇ ਚਾਕ ਦੇ, ਤਾਂ ਆਪਾਂ ਨੂੰ ਇਹ ਚੀਜ਼ ਦਾ ਆਪਾਂ ਨੂੰ ਫਿਰ ਬਾਅਦ ਵਿੱਚ ਮਹਿਸੂਸ ਨਹੀਂ ਹੋਊਗੀ ਕਿ ਆਪਣਾ ਸੂਟ ਇੱਥੋਂ ਮਤਲਬ ਉੱਧੜੂਗਾ ਜਾਂ ਮਤਲਬ ਫਟ ਨਾ ਜਾਵੇ, ਕਿਤੇ ਫਸ ਗਏ। ਇਹ ਜ਼ਰੂਰੀ ਨੱਪਣੀ ਚਾਹੀਦੀ ਹੈ ਜੀ ਇਹ ਵਾਲੀ ਚੀਜ਼। ਅਤੇ ਹਾਂਜੀ, ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਤੁਹਾਡੇ ਨਾਲ ਵੀਡੀਓ ਸਾਂਝੀਆਂ ਜੋ ਕਰਦੀ ਹਾਂ ਕਿ ਉਹਨਾਂ 'ਚ ਆਪਾਂ ਨੂੰ ਸਿੱਖਣ ਨੂੰ ਕੁਛ ਮਿਲੇ, ਅਤੇ ਤੁਸੀਂ ਮੇਰੀ ਹੁਣ ਤੱਕ ਵੀਡੀਓ ਸਾਰੀਆਂ ਪਸੰਦ ਵੀ ਕੀਤੀਆਂ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਇਸ ਵੀਡੀਓ ਵਿੱਚ ਤੁਹਾਨੂੰ ਇਹ ਦੇਖੋ ਮੈਂ ਦਿਖਾ ਰਹੀ ਹਾਂ ਕਿ ਮੈਂ ਇਹ ਸੂਟ ਜੋ ਤਰਪਾਈ ਕਰ ਰਹੀ ਸੀਗੀ, ਕਿ ਕਿਸ ਚੀਜ਼ ਤੋਂ ਆਪਾਂ ਹੈ ਨਾ ਗੱਲ ਕੀਤੀ ਸੀ, ਕਿ ਇਹ ਵਾਲੀ ਜੋ ਕੋਰਨਰ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਇੱਕ ਦੋ ਵਾਰੀ ਜ਼ਿਆਦਾ ਆਪਾਂ ਸੂਈ ਹੈ ਨਾ ਵਿੱਚ ਦੀ ਟੋਪਾ ਜਾਂ ਟਾਂਕਾ ਕਹਿ ਸਕਦੇ ਹਾਂ, ਦੇਖੋ ਕਿੰਨੀ ਬਰੀਕ ਫਿਨਿਸ਼ਿੰਗ ਦੇ ਨਾਲ ਆਪਾਂ ਇਸ ਨੂੰ ਕੰਪਲੀਟ ਕੀਤਾ ਵਾ। ਅਤੇ ਬੈਕ ਸਾਈਡ ਵੀ ਦੇਖੋ ਜਮ੍ਹਾਂ ਆਪਾਂ ਨੂੰ ਧਾਗਾ ਵਿੱਚੋਂ ਦਿਖ ਨਹੀਂ ਰਿਹਾ, ਕਿ ਧਾਗਾ ਮਤਲਬ ਆਪਣੇ ਇਹ ਵਾਲੀ ਚੀਜ਼ ਆ ਜੋ ਵਿੱਚ ਵਿੱਚ ਹੀ ਰਹੇ, ਕਿ ਬਾਹਰ ਧਾਗਾ ਨਾ ਦਿਖੇ ਆਪਾਂ ਨੂੰ, ਇਹ ਵਾਲੀ ਚੀਜ਼ ਦੇ ਵਿੱਚ ਹੀ ਰਹਿਣਾ ਚਾਹੀਦਾ ਵਾ।
ਇਹ ਬਹੁਤ ਮੇਨ ਜ਼ਰੂਰੀ ਗੱਲ ਹੁੰਦੀ ਹੈ ਜੀ ਤਰਪਾਈ ਦੀ, ਜੋ ਆਪਾਂ ਬਹੁਤ ਘੱਟ ਹੈ ਨਾ ਦੇਖਦੇ ਵੀ ਹਾਂ, ਸੁਣਦੇ ਵੀ ਹਾਂ। ਅਤੇ ਹੁਣ ਤੱਕ ਮੈਂ ਇੰਨੀਆਂ ਵੀਡੀਓ ਦੇਖੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਕਿਸੇ ਨੇ ਜਾਣਕਾਰੀ ਬਹੁਤ ਘੱਟ ਦਿੱਤੀ ਹੋਊਗੀ, ਕਿਉਂਕਿ ਇਹ ਚੀਜ਼ਾਂ ਆਪਾਂ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜੋ ਆਪਣੇ ਵਾਸਤੇ ਬਹੁਤ ਜ਼ਰੂਰੀ ਹੁੰਦੀਆਂ ਨੇ। ਜਦੋਂ ਆਪਾਂ ਨੇ ਚਾਕ ਦੀ ਤਰਪਾਈ ਕਰਕੇ ਧਾਗਾ ਵੀ ਆਪਾਂ ਨੇ ਵਿੱਚੋਂ ਇੱਥੋਂ ਖਤਮ ਕਰਨਾ ਅਤੇ ਆਪਾਂ ਵਿੱਚੋਂ ਹੀ ਸੂਈ ਲੰਘਾ ਕੇ ਅਤੇ ਉਸ ਥਾਂ ਤੋਂ ਅੱਗੋਂ ਜਾ ਕੇ ਕੱਟਣਾ ਵਾ, ਕਿ ਜੋ ਆਪਣਾ ਧਾਗਾ ਵੀ ਆਪਾਂ ਕ ਕੈਂਚੀ ਨਾਲ ਕੱਟ ਦਿੰਦੇ ਹਾਂ ਜਾਂ ਕਟਰ ਨਾਲ ਕੱਟ ਦਿੰਦੇ ਹਾਂ, ਉਹ ਧਾਗਾ ਫਿਰ ਕਈ ਵਾਰ ਨਾ ਇੱਥੋਂ ਨਿਕਲ ਆਉਂਦਾ। ਇਸ ਕਰਕੇ ਸੂਈ ਤੁਸੀਂ ਵਿੱਚ ਦੀ ਲੰਘਾ ਕੇ ਚਾਕ ਦੇ ਵਿੱਚੋਂ ਦੀ, ਫਿਰ ਉਹ ਤੋਂ ਬਾਅਦ ਦੂਜੇ ਪਾਸੇ ਦੀ ਕੱਢ ਕੇ ਫਿਰ ਕਟਿੰਗ ਕਰਨਾ ਵਾ। ਦੇਖੋ ਪੂਰੀ ਫਿਨਿਸ਼ਿੰਗ ਦੇ ਨਾਲ ਅਤੇ ਕੋਈ ਆਪਣਾ ਧਾਗੇ ਦਾ ਜੋ ਸਟੈਪ ਆ ਨਾ ਕਿ ਦਿਖ ਨਹੀਂ ਰਿਹਾ, ਨਾ ਬਾਹਰਲੇ ਪਾਸੇ ਵੀ ਨਹੀਂ ਦਿਖ ਰਿਹਾ, ਨਾ ਉੱਪਰਲੇ ਪਾਸੇ ਦਿਖ ਰਿਹਾ। ਇਹ ਬਹੁਤ ਵੱਡੀ ਮੇਨ ਗੱਲ ਹੁੰਦੀ ਹੈ ਜੀ। ਅਤੇ ਮੈਂ ਇਸ ਚੀਜ਼ ਨੂੰ ਬਹੁਤ ਬਰੀਕੀ ਨਾਲ ਸਮਝਿਆ ਵਾ। ਜਦੋਂ ਮੇਰੀ ਛੋਟੀ ਜਿਹੀ ਉਮਰ ਸੀਗੀ, ਸਿਲਾਈ ਸਿੱਖ ਰਹੀ ਸੀਗੀ, ਉਦੋਂ ਮੈਨੇ ਇਹ ਚੀਜ਼ਾਂ ਮੈਨੂੰ ਸਿਖਾਈਆਂ ਗਈਆਂ ਸੀਗੀਆਂ ਅਤੇ ਹੁਣ ਤੱਕ ਮੈਂ ਇਹ ਚੀਜ਼ਾਂ ਨੂੰ ਬਹੁਤ ਕਾਇਮ ਰੱਖਿਆ, ਕਿਉਂਕਿ ਇਹ ਆਪਣੇ ਸੂਟ ਦੀ ਮੇਨ ਗੱਲ ਹੁੰਦੀ ਹੈ ਜੀ। ਜੋ ਚਾਕ ਨੇ ਆਪਣੇ ਇਹੀ ਚੀਜ਼ ਤੋਂ ਆਪਾਂ ਦੇ ਉੱਧੜ ਜਾਂਦੇ ਨੇ ਅਤੇ ਫਿਰ ਆਪਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਅਤੇ ਆਪਣੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਜਲਦੀ ਜਲਦੀ 'ਚ ਕਿ ਜਿਹੜੇ ਆਪਣੇ ਨਿੱਕੇ ਮੋਟੇ ਕੰਮ ਹੁੰਦੇ ਨੇ ਸੂਟਾਂ ਦੇ ਹੈ ਨਾ, ਕਿ ਉੱਧੜ ਜਾਂਦੇ ਨੇ ਜਾਂ ਖਰਾਬ ਹੋ ਜਾਂਦੇ ਨੇ, ਕਿ ਆਪਾਂ ਨੂੰ ਇਹਨਾਂ ਕੋਲ ਟਾਈਮ ਨਹੀਂ ਹੁੰਦਾ ਹੈਗਾ ਕਿ ਆਪਾਂ ਜਲਦੀ ਤੋਂ ਜਲਦੀ ਇਹਨੂੰ ਠੀਕ ਕਰ ਲਈਏ। ਅਤੇ ਕਿਉਂ ਨਾ ਕਿ ਆਪਾਂ ਪਹਿਲਾਂ ਹੀ ਜੋ ਸੂਟ ਸਟਿਚ ਕਰਦੇ ਹਾਂ ਹੈ ਨਾ, ਚਾਹੇ ਆਪਾਂ ਖੁਦ ਦਾ ਕਰਦੇ ਹਾਂ, ਚਾਹੇ ਆਪਾਂ ਕਿਸੇ ਦਾ ਕਰਦੇ ਹਾਂ, ਉਹਨੂੰ ਪਹਿਲਾਂ ਹੀ ਆਪਾਂ ਪ੍ਰੋਪਰ ਤਰੀਕੇ ਨਾਲ ਵਧੀਆ ਬਣਾਈਏ ਕਿ ਤਾਂ ਕਿ ਆਪਾਂ ਨੂੰ ਇਹੋ ਜਿਹੀ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਤੱਕ ਤੁਸੀਂ ਮੇਰੀ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ, ਸ਼ੋਰਟ ਵੀਡੀਓ ਬਹੁਤ ਤੁਸੀਂ ਪਸੰਦ ਕੀਤੀਆਂ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ ਜੀ। ਅਤੇ ਅੱਗੇ ਵੀ ਤੁਹਾਡੇ ਨਾਲ ਵੀਡੀਓ ਇੱਦਾਂ ਹੀ ਸਾਂਝੀਆਂ ਕਰਾਂਗੇ ਅਤੇ ਇੱਦਾਂ ਹੀ ਤੁਸੀਂ ਮੈਨੂੰ ਆਪਣਾ ਸਹਿਯੋਗ ਦੇਈ ਜਾਣਾ ਜੀ ਵੀਡੀਓ ਨੂੰ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ।